ਅੱਛਾ ਜੀ, ਜਿੰਨੇ ਭਾਰੀ ਮੀਂਹ ਲਗਾਤਾਰ 2 ਹਫ਼ਤੇ ਵਿੱਚ ਬਰਨਾਲਾ ਜ਼ਿਲ੍ਹੇ ਦੇ ਵਿੱਚ ਹੋਏ ਨੇ, ਇਸ ਕਰਕੇ ਕਾਫੀ ਥਾਵਾਂ 'ਤੇ ਸਾਨੂੰ ਛੱਤ ਡਿੱਗਣ ਦਾ ਅਤੇ ਕੰਧ ਡਿੱਗਣ ਦਾ ਸ਼ਿਕਾਇਤ ਆਈ ਸੀ ਅਤੇ ਸਾਡੇ ਪਟਵਾਰੀ ਵੱਲੋਂ ਪਿੰਡ ਵਿੱਚ ਪਟਵਾਰੀ ਅਤੇ ਸਾਡੇ ਪੰਚਾਇਤ ਮਹਿਕਮੇ ਦੇ ਸਾਰੇ ਮੁਲਾਜ਼ਮ ਹੁਣ ਲਗਾਤਾਰ ਉਹ ਦੌਰੇ 'ਤੇ ਨੇ, ਉਹ ਇੰਸਪੈਕਟ ਕਰ ਰਹੇ ਨੇ ਅਤੇ ਸਾਡੀ ਕੇਸਸ ਬਣਾ ਕੇ ਉਹਦੀ ਮੁਆਵਜ਼ਾ ਦੇ ਤੁਰੰਤ ਕਾਨੂੰਨ ਦੇ ਮੁਤਾਬਿਕ ਅਸੀਂ ਤੁਰੰਤ ਮੁਹੱਈਆ ਕਰਾ ਦੇਣਗੇ।
ਸਰ, ਤੁਹਾਡੇ ਵੱਲੋਂ ਵੀ ਦੌਰਾ ਕੀਤਾ ਗਿਆ ਪੂਰੇ ਜ਼ਿਲ੍ਹੇ ਦਾ ਜੀ?
ਹਾਂਜੀ, ਮੇਰੇ ਲੈਵਲ 'ਤੇ ਅਤੇ SDM ਅਤੇ ਆਪਣੇ ਜਿੰਨੇ ਵੀ ਲਾਈਨ ਡਿਪਾਰਟਮੈਂਟਸ ਦੇ ਅਫਸਰ ਨੇ, ਸਾਰੇ ਦੌਰੇ 'ਤੇ ਨੇ ਅਤੇ ਸਾਡਾ ਮੇਨ ਮਕਸਦ ਇਹ ਸੀ ਜਿੱਥੇ ਕਿਤੇ ਸਾਨੂੰ ਵਾਟਰ ਲੋਗਿੰਗ ਦਾ ਇਸ਼ੂ ਆ ਰਿਹਾ ਜਾਂ ਜਿੱਥੇ ਕਿਤੇ ਪਾਸੇ ਡਰੇਨ ਦਾ ਓਵਰਫਲੋ ਕਰਨ ਦਾ ਇਸ਼ੂ ਆ ਰਹੇ ਨੇ, ਉਹ ਸਾਰੇ ਅਸੀਂ ਹੱਲ ਕਰਾਏ ਅਤੇ ਜਿੱਥੇ ਕਿਤੇ ਸਾਨੂੰ ਹੁਣ ਵੀ ਕੋਈ ਕੰਪਲੇਂਟਸ ਆ ਰਹੇ ਨੇ ਕੰਟਰੋਲ ਰੂਮ ਦੇ ਵਿੱਚ, ਸਾਡਾ ਕੋਸ਼ਿਸ਼ ਇਹ ਹੈ ਕਿ ਉਹਨੂੰ ਵੀ ਅਸੀਂ ਤੁਰੰਤ ਹੱਲ ਕਰਾਏ ਅਤੇ ਨਾਲ ਦੀ ਨਾਲ ਜਿੰਨੇ ਵੀ ਹੁਣ ਵਾਟਰ ਕੰਟੈਮੀਨੇਸ਼ਨ ਦਾ ਕਿਸੇ ਪਾਸੇ ਕਿਸੇ ਸ਼ਹਿਰ ਦੇ ਵਿੱਚ ਵੀ ਕੋਈ ਵਾਟਰ ਕੰਟੈਮੀਨੇਸ਼ਨ, ਗੰਦੇ ਪਾਣੀ ਘਰਾਂ ਤੱਕ ਨਾ ਪਹੁੰਚਣ, ਉਹ ਵੀ ਲਗਾਤਾਰ ਅਸੀਂ ਟੈਸਟਿੰਗ ਕਰਾ ਰਹੇ ਨੇ ਸ਼ਹਿਰ ਦੇ ਵਿੱਚ ਅਤੇ ਆਪਣੇ ਪਿੰਡਾਂ ਦੇ ਵਿੱਚ। ਹੁਣ ਜਿਵੇਂ ਮੈਂ ਸਾਰੇ ਬਰਨਾਲਾ ਜ਼ਿਲ੍ਹੇ ਵਾਸੀਆਂ ਨੂੰ ਮੈਂ ਇਹ ਵੀ ਬੇਨਤੀ ਕਰਨਾ ਚਾਹਾਂਗਾ, ਕਿਉਂਕਿ ਹੁਣ ਮੀਂਹ ਕਾਫੀ ਪੈ ਗਿਆ, ਵਾਟਰ ਸਟੈਗਨੇਸ਼ਨ ਕਾਫੀ ਥਾਵਾਂ 'ਤੇ ਨੇ ਅਤੇ ਮੱਛਰ ਦੀ ਬਰੀਡਿੰਗ ਪਲੇਸਿਸ ਕਈ ਥਾਵਾਂ 'ਤੇ ਹੋ ਸਕਦੀ। ਤੁਸੀਂ ਆਪਣੀ ਪੱਧਰ 'ਤੇ ਵੀ ਧਿਆਨ ਰੱਖੀਏ ਤਾਂ ਕਿ ਮੱਛਰ ਦੇ ਬਰੀਡਿੰਗ ਪਲੇਸਿਸ ਨਾ ਹੋਵੇ।
ਤੇ ਹੈਲਥ ਟੀਮ ਵੀ ਅਸੀਂ ਪਿੰਡ ਵਾਈਜ਼ ਹੈਲਥ ਟੀਮ ਵੀ ਕਨਸਟੀਟਿਊਟ ਕਰ ਲਈ। ਕਿਸੇ ਪਾਸੇ ਸਾਨੂੰ ਲੱਗ ਰਿਹਾ ਕਿ ਵਾਟਰ ਲੌਗਿੰਗ ਕਰਕੇ ਮੱਛਰ ਦੀ ਬਰੀਡਿੰਗ ਪਲੇਸਿਸ ਬਣ ਰਹੇ ਨੇ, ਉਹ ਵੀ ਅਸੀਂ ਫੋਗਿੰਗ ਵੀ ਲਗਾਤਾਰ ਕਰ ਰਹੇ ਨੇ ਤੇ ਨਾਲ ਦੀ ਨਾਲ ਜਿਹੜੀ ਉਹ ਦਵਾਈ ਨੇ ਪਿੰਡਾਂ ਦੇ ਵਿੱਚ, ਛੱਪੜਾਂ ਦੇ ਵਿੱਚ, ਉਹ ਵੀ ਅਸੀਂ ਪਵਾ ਰਹੇ।
ਸਰ, ਜੇ ਪੂਰੇ ਜ਼ਿਲ੍ਹੇ ਦੀ ਗੱਲ ਕਰੀਏ, ਕੁਛ ਘਰ ਵੀ ਢਹੇ ਆ, ਕੁਛ ਮੌਤਾਂ ਹੋਈਆਂ, ਪ੍ਰਸ਼ਾਸਨ ਵੱਲੋਂ ਕੀ ਪ੍ਰਬੰਧ ਕੀਤੇ ਗਏ ਜੀ ਉਹਨੂੰ
ਮੌਤੇ ਦੀ ਜਿੰਨੀ ਵੀ ਸਾਡੀ ਪਿਛਲੀ ਦੋ ਮੀਂਹ ਕਰਕੇ ਮੌਤ ਹੋਏ ਸੀ ਬਰਨਾਲਾ ਜ਼ਿਲ੍ਹੇ, ਸਾਰਿਆਂ ਦੀ ਮੁਆਵਜ਼ਾ ਸੀ ਉਹਨਾਂ ਨੂੰ, ਉਹਨਾਂ ਦੇ ਜਿਹੜੇ ਕਾਨੂੰਨੀ ਵਾਰਸ ਨੇ ਜੀ ਮੌਤਾਂ ਦੇ ਮਿਲ ਚੁੱਕੇ ਨੇ। ਤੇ ਜਿਹੜੀ ਛੱਤਾਂ ਵਾਲੀ ਇੰਸੀਡੈਂਟਸ ਆਏ ਨੇ ਘਰ ਡਿੱਗਣ ਦੀ, ਉਹਦੀ ਸਾਰੇ ਦੀ ਫਾਈਲਸ ਬਣਾ ਰਹੇ ਨੇ ਸਾਡੇ ਪਿੰਡ ਵਾਈਜ਼ ਜਾ ਕੇ ਡਿਪਾਰਟਮੈਂਟ ਦੇ ਜਿੰਨੇ ਵੀ ਮੁਲਾਜ਼ਮ ਨੇ। ਉਹ ਤੁਰੰਤ ਜਦੋਂ ਵੀ ਸਾਡੇ ਕੋਲ ਬੈਂਕ ਅਕਾਊਂਟ ਨੰਬਰ ਸਾਰਾ ਕੁਝ ਆ ਜਾਊਗਾ, ਅਸੀਂ ਵਿਦਇਨ ਵਨ ਵੀਕ ਅਸੀਂ ਉਹਦੀ ਪੂਰਾ ਕਰਾ ਦੇ।
ਸਰ, ਉਸ ਤੋਂ ਬਾਅਦ ਮੰਨ ਲਓ ਮੀਂਹ ਹਟ ਗਿਆ, ਜਿਹਦੇ ਬਾਅਦ ਘਰ 'ਤੇ ਤਰੇੜਾਂ ਵੀ ਆ ਰਹੀਆਂ, ਉਦੋਂ ਵੀ ਪ੍ਰਸ਼ਾਸਨ ਵੱਲੋਂ ਕੋਈ ਅਧਿਕਾਰੀ ਕੀਤੇ?
ਉਹਦਾ ਵੀ ਅਸੀਂ ਪਾਰਸ਼ਲ ਡੈਮੇਜ ਕੇਸਸ 'ਤੇ ਆਪਾਂ ਚੈੱਕ ਕਰ ਰਹੇ ਨੇ, ਜਿੱਥੇ ਕਿਤੇ ਸਾਨੂੰ ਲੱਗ ਰਿਹਾ ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਆ ਜਾਂਦੇ ਆ, ਉਹਨੂੰ ਵੀ ਅਸੀਂ ਕੰਸੀਡਰ ਕਰਕੇ ਉਹਦਾ ਵੀ ਜਿੰਨੇ ਕਾਨੂੰਨ ਦੇ ਮੁਤਾਬਿਕ ਮਿਲ ਸਕਦੇ ਉਹ ਅਸੀਂ ਮੁਆਵਜ਼ਾ ਦੇਣ ਵਾਸਤੇ ਅਸੀਂ ਫਾਈਲ ਤਿਆਰ ਕਰ ਰਹੇ।
ਸਰ, ਕੋਈ ਕੰਟਰੋਲ ਰੂਮ ਨੰਬਰ ਜੀ?
ਕੰਟਰੋਲ ਰੂਮ ਨੰਬਰ ਅਸੀਂ ਬਰਨਾਲਾ ਜ਼ਿਲ੍ਹੇ ਦੇ ਵਿੱਚ 01679233031। ਕੰਟਰੋਲ ਰੂਮ ਨੰਬਰ ਦੇ ਵਿੱਚ ਜਿੰਨੇ ਵੀ ਸਾਡੇ ਬਰਨਾਲਾ ਜ਼ਿਲ੍ਹੇ ਵਾਸੀ ਨੇ, ਉਹਨਾਂ ਨੂੰ ਜਿੱਥੇ ਵੀ ਤੁਹਾਨੂੰ ਦਿੱਕਤ ਆ ਰਹੀ ਹੈ, ਉਹ ਤੁਸੀਂ ਸਾਡੇ ਧਿਆਨ 'ਚ ਲਿਆ ਸਕਦੇ ਹੋ, ਤਾਂ ਕਿ ਤੁਰੰਤ ਸਾਡੀ ਕੁਇਕ ਰਿਸਪੋਂਸ ਟੀਮ ਵੀ ਅਸੀਂ ਬਣਾਏ ਹੋਏ ਨੇ ਸਬ ਡਿਵੀਜ਼ਨ ਵਾਈਜ਼। ਜਿੱਥੇ ਕਿਤੇ ਸਾਨੂੰ ਇਸ਼ੂ ਆ ਰਿਹਾ, ਉੱਥੇ ਕੰਸਰਨ ਮਹਿਕਮੇ ਦੇ ਬੰਦਾ ਮੌਕੇ 'ਤੇ ਜਾਊਗਾ ਤੇ ਹੱਲ ਕਰਨ ਦਾ ਕੋਸ਼ਿਸ਼ ਕਰ।
ਸਰ, ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਜਿੰਨੇ ਵੀ ਸਾਡੀ ਬਰਨਾਲਾ ਜ਼ਿਲ੍ਹੇ ਵਾਸੀ ਨੇ ਜੀ, ਮੇਰੀ ਬੇਨਤੀ ਇੱਕੋ ਹੀ ਰਹੂਗਾ, ਕਿਉਂਕਿ ਲਗਾਤਾਰ ਮੀਂਹ ਪੈ ਰਹੇ, ਕਈ ਥਾਵਾਂ 'ਤੇ ਤਰੇੜਾਂ ਆਏ ਹੋਏ ਨੇ, ਕਿਉਂਕਿ ਹੁਣ ਧੁੱਪ ਨਿਕਲ ਗਈ ਤੇ ਉੱਥੇ ਹੋਰ ਵੀ ਨੁਕਸਾਨ ਹੋਣ ਦੀ ਖਤਰਾ ਹੈਗਾ, ਤੇ ਇਸ ਕਰਕੇ ਥੋੜ੍ਹਾ ਧਿਆਨ 'ਚ 2-3 ਦਿਨ ਆਪਾਂ ਅਬਜ਼ਰਵ ਕਰਕੇ ਰਹੀਏ। ਤੇ ਪ੍ਰਸ਼ਾਸਨ ਲੈਵਲ 'ਤੇ ਹਰ ਪਿੰਡ ਦੇ ਵਿੱਚ ਅਸੀਂ ਰਾਹਤ ਕੇਂਦਰ ਵੀ ਬਣਾਏ ਹੋਏ ਨੇ ਤੇ ਸ਼ਹਿਰ ਦੇ ਵਿੱਚ ਵੀ ਤਿੰਨ ਤਿੰਨ ਥਾਵਾਂ 'ਤੇ ਅਸੀਂ ਰਾਹਤ ਕੇਂਦਰ ਸੈਟਅਪ ਕੀਤੇ ਹੋਏ ਨੇ। ਜਿੱਥੇ ਕਿਤੇ ਤੁਹਾਨੂੰ ਲੱਗ ਰਿਹਾ ਰਹਿਣ ਦਾ ਜਾਂ ਕੋਈ ਖਾਣ ਪੀਣ ਦਾ ਕੋਈ ਦਿੱਕਤ ਹੈ, ਤੁਸੀਂ ਪ੍ਰਸ਼ਾਸਨ ਲੈਵਲ 'ਤੇ ਸਾਡੇ ਰਾਹਤ ਕੇਂਦਰ ਵਿੱਚ ਰਹਿ ਸਕਦੇ ਹੋ। ਉੱਥੇ ਖਾਣ ਪੀਣ ਦਾ ਸਾਰਾ ਇੰਤਜ਼ਾਮ ਸਾਡੀ ਜ਼ਿੰਮੇਵਾਰੀ ਹੋਊਗੀ। ਤੇ ਮੈਂ ਦੁਬਾਰਾ ਬੇਨਤੀ ਕਰਨਾ ਚਾਹਾਂਗਾ ਕਿ ਸਾਰੇ ਜ਼ਿਲ੍ਹੇ ਵਾਸੀਆਂ ਨੂੰ ਕਿ ਆਪਣਾ ਸਿਹਤ ਵਾਸਤੇ ਜਿੱਥੇ ਕਿਤੇ ਸੀਕੇਜ ਹੈ, ਲੀਕੇਜ ਹੈ ਤਾਂ ਸੀਪੇਜ ਹੋਵੇ, ਉੱਥੇ ਥੋੜ੍ਹਾ ਧਿਆਨ 'ਚ ਆਪਾਂ ਘਰ ਦੇ ਵਿੱਚ ਰਹੀਏ।